ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਗਵਾਲੀਅਰ ਦੇ ਕਿਲ੍ਹੇ ਵਿੱਚ ਸੱਸ ਬਹੂ ਦੇ ਮੰਦਿਰ। ਦੋ ਮੰਦਿਰ ਨੇ ਜੁੜਵੇਂ ਇੱਥੇ, ਤੇ ਮੂਲ ਨਾਮ ਸੀ ਇਹਨਾਂ ਦਾ ਸਹਸਤਰ ਬਾਹੂ, ਸੌ ਭੁਜਾਵਾਂ ਵਾਲਾ, ਵਿਸ਼ਨੂੰ ਨੂੰ ਡੈਡੀਕੇਟਡ ਹੈ, ਤੇ ਸੌ ਭੁਜਾਵਾਂ ਵਾਲੇ ਸਰੂਪ ਕਰਕੇ ਉਹਦਾ ਨਾਮ ਸਹਸਤਰ ਬਾਹੂ ਸੀ। ਪਰ ਇਹ ਮੰਦਰਾਂ ਦਾ ਜੋੜਾ ਹੈ, ਇੱਕ ਇੱਕ ਵੱਡਾ ਮੰਦਿਰ, ਇੱਕ ਛੋਟਾ, ਤੇ ਹੌਲੀ ਹੌਲੀ ਉਹਦਾ ਨਾਂ ਜਿਹੜਾ ਸੀ ਸਹਸਤਰ ਬਾਹੂ ਤੋਂ ਸੱਸ ਬਹੂ ਮੰਦਿਰ ਪ੍ਰਚਲਿਤ ਹੋ ਗਿਆ। ਹੁਣ ਇੱਥੇ ਬੋਰਡ ਤੇ ਵੀ ਸੱਸ ਬਹੂ ਮੰਦਿਰ ਲਿਖਿਆ ਹੋਇਆ ਹੈ। ਆਹ ਆਪਾਂ ਵੇਖ ਲੈਂਦੇ ਮਾੜਾ ਜਿਹਾ। ਆਹ ਵੇਖੋ ਜੀ, ਤੇ ਇਹ ਬਣੇ ਸੀਗੇ ਦਸਵੀਂ ਗਿਆਰ੍ਹਵੀਂ ਸਦੀ 'ਚ, ਤੇ ਉਸ ਤੋਂ ਬਾਅਦ ਇਹ ਕਾਫੀ ਟੁੱਟ ਭੱਜ ਹੋਈ ਇਹਨਾਂ 'ਚ, ਤੇ ਫਿਰ ਮਾੜੇ ਹੁਲੀਏ 'ਚ ਸੀ। ਉਹ ਤੋਂ ਬਾਅਦ ਰਿਪੇਅਰ ਕਰਾਏ ਗਏ ਦੁਬਾਰਾ ਇਹ, ਕੁਛ ਅੰਗਰੇਜ਼ਾਂ ਨੇ ਕੰਮ ਕਰਾਇਆ, ਉਹ ਤੋਂ ਬਾਅਦ ਕੁਛ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਕੰਮ ਕਰਵਾਇਆ ਇਹਦੇ 'ਚ। ਇਹ ਵੱਡਾ ਮੰਦਿਰ ਆ ਜਿਹਨੂੰ ਸੱਸ ਦਾ ਮੰਦਿਰ ਕਹਿੰਦੇ, ਤੇ ਮੰਦਿਰ 'ਤੇ ਕਢਾਈ ਜਿਹੜੀ ਉਹ ਬਹੁਤ ਬਰੀਕੀ ਨਾਲ ਕੀਤੀ ਗਈ ਹੈ। ਆਹ ਇੱਥੇ ਪੁਰਾਣੀਆਂ ਲਿਪੀਆਂ ਹੈ, ਸ਼ਿਲਾ ਲੇਖ ਜਿਹਨੂੰ ਕਹਿ ਦਿੰਦੇ ਆ। ਇਹ ਹੈ ਪਤਾ ਨਹੀਂ ਕਿਹੜੀ ਭਾਸ਼ਾ 'ਚ ਹੈ, ਦੋਵੇਂ ਪਾਸੇ ਆ ਸ਼ੀਸ਼ੇ ਨਾਲ ਕਵਰ ਕਰਤੇ ਕਿਉਂਕਿ ਹੱਥ ਹੁੱਥ ਲਾ ਕੇ ਲੋਕ ਖਤਮ ਕਰ ਦੇਣਗੇ। ਇੱਧਰਲੀ ਕੰਧ 'ਤੇ ਵੀ ਹੈਗੇ ਇਹ। ਤੇ ਮੰਦਿਰ ਦਾ ਢਾਂਚਾ ਬਹੁਤ ਹੀ ਵੱਖਰੀ ਤਰ੍ਹਾਂ ਦਾ, ਆਪਸ ਵਿੱਚ ਜੋੜ ਜੋੜ ਕੇ ਜੇ ਤੇ ਡਿਜ਼ਾਈਨਿੰਗ ਡਿਜ਼ਾਈਨਿੰਗ ਪੂਰੀ ਸ਼ਾਨਦਾਰ ਆ। ਦੋ ਸਾਲ ਪਹਿਲਾਂ ਆਏ ਸੀ ਅਸੀਂ, ਉਦੋਂ ਨਵੇਂ ਸਾਲ ਵਾਲਾ ਦਿਨ ਸੀ ਉਹ, ਤੇ ਨਵੇਂ ਸਾਲ ਵਾਲੇ ਦਿਨ ਮੇਲਾ ਸੀ ਇੱਥੇ। ਆਹ ਮੰਦਿਰ ਭਰਿਆ ਪਿਆ ਸੀ। ਹੁਣ ਇਸ ਟਾਈਮ ਮੈਂ ਇਕੱਲਾ ਹੀ ਹਾਂ ਇੱਥੇ, ਜਵਾਕ ਅਜੇ ਬਾਹਰ ਫਿਰਦੇ ਆ। ਆਹ ਇਹਦਾ ਮੁੱਖ ਗਰਭ ਗ੍ਰਹਿ ਜਿੱਥੇ ਪੂਜਾ ਹੁੰਦੀ ਸੀ। ਹੁਣ ਇਹਨਾਂ ਮੰਦਿਰਾਂ 'ਚ ਕਿਤੇ ਵੀ ਪੂਜਾ ਨਹੀਂ ਹੁੰਦੀ, ਖਾਲੀ ਨੇ ਇਹ, ਸਮਾਰਕ ਹੀ ਨੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਆਪਾਂ। ਤੇ ਘੇਰਾ ਬੰਨਾ ਹੀ ਇੱਥੇ ਵੀ ਵਿੱਚੋਂ ਕਿਤੋਂ ਕਿਤੋਂ ਸਮੈਲ ਉਵੇਂ ਤਾਂ ਨਹੀਂ ਆਉਂਦੀ ਉਨੀ, ਪਰ ਆ ਰਹੀ ਉਹੀ।
ਇਹਦੇ ਵਿੱਚੋਂ ਹੀ ਇੱਧਰ ਝਾਤੀ ਪੈਂਦੀ ਹੈ ਬਹੂ ਦੇ ਮੰਦਰ ਵਾਲੇ ਪਾਸੇ। ਉਹ ਸਾਹਮਣੇ ਆ ਗਿਆ, ਉੱਥੇ ਵੀ ਚੱਲਦੇ ਆ। ਵੱਡੇ ਮੰਦਰ ਦੇ ਨਾਲ ਆਹ ਜੁੜਵਾਂ ਹੀ ਛੋਟਾ ਮੰਦਰ ਹੈ, ਇਹਨੂੰ ਹੀ ਬਹੂ ਦਾ ਮੰਦਰ ਕਹਿੰਦੇ ਆ। ਇਸ ਤਰ੍ਹਾਂ ਇਹ ਸਹਸਤਰ ਬਾਹੂ ਸੱਸ ਬਹੂ ਦੇ ਮੰਦਰ 'ਚ ਬਦਲ ਗਿਆ। ਤੇ ਇਹ ਮੰਦਰ ਦੀ ਜਿਹੜੀ ਦ੍ਰਿਸ਼ ਹੈਗਾ ਉਹ ਤਾਂ ਹੈਗਾ ਹੈਗਾ ਆਹ ਜਿਹੜਾ ਥੱਲੇ Gwalior ਦਾ ਦ੍ਰਿਸ਼ ਹੈ ਘੇਰੇ ਬੰਨੇ, ਉਹ ਵੀ ਬਹੁਤ ਤਗੜਾ ਹੈ। ਇੱਧਰ ਮੰਦਰ ਤੇ ਇੱਥੋਂ ਉਹ ਪਿੱਛੇ ਆ ਕੇ ਗੁਰਦੁਆਰਾ ਸਾਹਿਬ ਇੱਥੋਂ ਹਨਾ। ਆਹ ਇਹ ਉੱਚੀ ਪਹਾੜੀ ਹੈ ਇੱਕ ਹਨਾ, ਇਹਦਾ ਘੇਰਾ ਬੰਨਾ ਬਸ ਕੰਧ ਕਰਕੇ ਤੇ ਹੋਰ ਉੱਚਾ ਕਰ ਲਿਆ। ਤੇ ਅਗਲੇ ਪਾਸੇ ਆ ਆ ਗਿਆ ਸ਼ਹਿਰ। ਧੁੰਦ ਹੈਗੀ ਥੱਲੇ, ਪਰ ਜਿੱਥੋਂ ਤੱਕ ਵੀ ਵਿਜ਼ੀਬਿਲਟੀ ਹੈਗੀ ਹੈ ਸ਼ਹਿਰ ਹੀ ਦਿਖਦਾ ਹੈ। ਇੱਧਰ ਨੂੰ ਜਿਹੜੀ ਆਪਾਂ Gwalior ਦੇ ਕਿਲ੍ਹੇ ਦੀ ਫੋਟੋ ਵੇਹਣੇ ਆਮ ਕਰਕੇ, ਉਹ ਆ ਅਗਲੀ ਕੰਨੀ ਤੇ ਆਊਗਾ ਥਾਂ, ਉੱਥੇ ਚੱਲਾਂਗੇ ਜੇ। ਉਹ ਜਦੋਂ ਆਪਾਂ Gwalior ਦਾ ਕਿਲ੍ਹਾ ਜੇ ਗੂਗਲ ਵੀ ਕਰੀਏ ਤਾਂ ਉਹੀ ਫੋਟੋ ਆਉਂਦੀ ਹੈ। ਤੇ ਸ਼ਹਿਰ ਕਾਫੀ ਵੱਡਾ ਇਹ ਤੇ ਕਿਲ੍ਹਾ ਵੀ ਕਾਫੀ ਵੱਡਾ ਹੈ। ਇਸ ਤਰ੍ਹਾਂ ਇਹ ਦੋ ਮੰਦਿਰ ਨੇ ਸੱਸ ਬਹੂ ਦੇ ਮੰਦਿਰ ਕਰਕੇ ਜਿਹੜੇ ਜਾਣੇ ਜਾਂਦੇ ਆ। ਤੇ ਇਹ ਤੋਂ ਬਾਅਦ ਆਪਾਂ ਹੁਣ ਹੋਰ ਥਾਵਾਂ ਵੇਹਣੇ ਕੋਈ। ਜਿਹੜਾ ਇਹ ਬਹੂ ਦਾ ਮੰਦਿਰ ਮਾੜਾ ਅੰਦਰੋਂ ਵੀ ਝਾਤੀ ਪਾ ਲਈਏ ਇਹਦੀ। ਠੀਕ ਹੈ, ਤੁਹਾਡੀ ਲੁਕਣ ਮਚਾਈ ਚੱਲੀ ਜਾਂਦੀ ਹੈ। ਕੀ ਖੇਡਦੇ ਪਏ? ਠੀਕ ਹੈ ਜੀ, ਬੱਚਿਆਂ ਨੂੰ ਆਪਦਾ ਹੋਇਆ ਵੀ ਲੁਕਣ ਨੂੰ ਲੱਭਣ ਨੂੰ ਥਾਵਾਂ। ਇਹ ਆਹ
ਅੱਠ ਨੌ ਦਸ, ਮੈਂ ਆ ਗਈ।
ਚਲੋ ਵੀ ਓਕੇ। Teli ka Mandir, Teli ka Mandir ਪੁਰਾਣਾ ਮੰਦਿਰ ਹੈ Gwalior ਕਿਲ੍ਹੇ 'ਚ, ਤੇ ਕਹਿੰਦੇ ਵੀ ਤੇਲ ਦੇ ਵਪਾਰੀ ਸੀ ਜਿਨ੍ਹਾਂ ਨੇ ਦਾਨ ਦਿੱਤਾ ਸੀਗਾ, ਤੇ ਉਹਦੇ ਦਾਨ ਦੇ ਨਾਲ ਇਹ ਮੰਦਿਰ ਬਣਾਇਆ ਗਿਆ। ਤੇ ਬਸ ਤੇਲ ਵਾਲਿਆਂ ਦੇ ਪੈਸੇ ਨਾਲ ਬਣੇ ਮੰਦਿਰ ਕਰਕੇ ਇਹਦਾ ਨਾਂ ਤੇਲੀ ਦਾ ਮੰਦਿਰ ਰੱਖਤਾ। ਪੂਜਾ ਹੁਣ ਨਹੀਂ ਹੁੰਦੀ ਇੱਥੇ, ਇਤਿਹਾਸਕ ਸਮਾਰਕ ਹੀ ਹੈ ਇਹ। ਤੇ ਕੁਛ ਉਹ ਤੋਂ ਬਾਅਦ ਅੰਗਰੇਜ਼ਾਂ ਨੇ ਇਹਨੂੰ ਸਵਾਰਿਆ ਸੂਰਿਆ, ਮਾੜਾ ਮੋਟਾ ਰਿਪੇਅਰ ਕੀਤਾ, ਤੇ ਕੁਛ ਫਿਰ ਉਸ ਤੋਂ ਬਾਅਦ ਆਪਣਾ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਰਿਪੇਅਰ ਕੀਤਾ। ਉਹ ਤਾਂ ਵਾਲੀ ਇੱਧਰਲਾ ਮੱਥਾ ਜਿਹੜਾ ਉਹ ਰਿਪੇਅਰ ਹੋਇਆ ਹੋਇਆ, ਜਿਹੜਾ ਡਿਜ਼ਾਈਨ ਕਢਾਈ ਤੋਂ ਤਾਂ ਵਾਲਾ ਹੈ। ਤੇ ਜਿਹੜੇ ਸਮਾਰਕ ਨੇ ਬਣੇ ਪੁਰਾਣੇ, ਉਹਨਾਂ ਚੋਂ ਸਭ ਤੋਂ ਉੱਚਾ ਇਹ ਕਿਲ੍ਹੇ ਚੋਂ, ਤੀਹ ਕੁ ਮੀਟਰ ਹਾਈਟ ਹੈ ਇਹਦੀ। ਇਹਦੇ ਸਾਡੇ ਅੰਦਰ ਥੋੜ੍ਹਾ ਸਮੈਲ ਆਉਂਦੀ ਬਹੁਤ ਤੇਜ਼ ਆ। ਪਾਣੀ ਪੂਣੀ ਵਿੱਚ ਵਗਦਾ, ਸਿੱਲ ਸੁੱਲ ਅੰਦਰੋਂ ਕੋਈ ਖਾਸ ਹੈ ਨਹੀਂ ਇਹਦੀ ਵੇਖਣ ਯੋਗ। ਆਵੇ ਆ ਵੀ ਛੱਤ ਰਿਪੇਅਰ ਹੋਈ ਵੀ ਹੈ ਸਾਈਡਾਂ ਤੋਂ। ਤੇ ਇਹਨਾਂ ਸਮੱਸਿਆ ਇਹ ਵੀ ਪੁਰਾਣੀਆਂ ਬਿਲਡਿੰਗਾਂ ਦੇ ਵਿੱਚ ਨਾ ਸੰਗਤਾਂ ਮੂੰਹ ਬੰਨੀ ਫਿਰਦੀਆਂ, ਨੱਕ ਘੁੱਟੀ ਹਿਲਦੇ। ਪੁਰਾਣੀਆਂ ਬਿਲਡਿੰਗਾਂ 'ਚ ਨਾ ਚਮਗਿੱਦੜ ਰਹਿਣ ਲੱਗ ਜਾਂਦੇ ਆ, ਤੇ ਉਹ ਆਪਦਾ ਮਲ ਮੂਤਰ ਕਰਦੇ ਰਹਿੰਦੇ ਆ, ਤੇ ਉਹਨਾਂ ਦੀ ਸਮੈਲ ਬਹੁਤ ਭੈੜੀ ਤੇ ਤਿੱਖੀ ਆਉਂਦੀ ਹੈ। ਉਹੀ ਇਹਦੇ 'ਚ ਖਜੁਰਾਹੋ ਦੇ ਮੰਦਰਾਂ 'ਚ ਵੀ ਹੈਗੀ ਸਮੱਸਿਆ ਇਹ। ਹੋਰ ਵੀ ਬਹੁਤ ਹੈ ਜਿੱਥੇ ਪੁਰਾਣੇ ਮੰਦਿਰ ਨੇ ਜਿਹੜੇ ਜਿੱਥੇ ਪੂਜਾ ਨਹੀਂ ਹੁੰਦੀ, ਜਿੱਥੇ ਪੂਜਾ ਹੁੰਦੀ ਉੱਥੇ ਸਫਾਈ ਰੱਖੀ ਜਾਂਦੀ ਹੈ, ਤੇ ਬਾਕੀ ਥਾਈਂ ਇਹ ਸਮੱਸਿਆ ਹੈਗੀ ਹੈ ਜਿੱਥੋਂ ਸਮੈਲ ਆਉਂਦੀ ਅੰਦਰੋਂ। ਊਂ ਵੀ ਤਾਂ ਵਾਲੇ ਹਿੱਸੇ ਬੰਦ ਨੇ, ਤੇ ਜੇ ਤਾਂ ਆਵਾਜਾਈ ਹੋਵੇ ਤੇ ਫਿਰ ਉਹ ਸਾਫ਼ ਸੂਫ ਰਹਿੰਦਾ।
ਮੰਦਰ ਜਾਏ ਉੱਤੇ ਹੀ ਆਈ ਜਾਂਦਾ।
ਆਹੋ, ਵੀ ਜਿਵੇਂ ਤੁਰਾਂ ਨੂੰ ਢਲਿਆ ਆਉਂਦਾ। ਹਾਂ, ਹੁਣ ਆਪਾਂ ਪਹੁੰਚੇ ਵੀ ਅੱਸੀ ਖੰਭਿਆਂ ਦੀ ਬਾਉਲੀ ਦੇ ਸਾਹਮਣੇ। ਆ ਮੇਰੇ ਸਾਹਮਣੇ ਬਾਉਲੀ ਹੈ, ਆਹ ਇਹਦਾ ਦਰਵਾਜ਼ਾ ਹੈ, ਤੇ ਇਧਰੋਂ ਆਪਾਂ ਪ੍ਰਵੇਸ਼ ਕਰਾਂਗੇ। ਚਲੋ, ਆਹ ਥੰਮਲੇ ਆ ਖੰਭੇ ਜਿਹੜੇ, ਇਹਨਾਂ ਦੀ ਗਿਣਤੀ ਅੱਸੀ ਹੈ। ਬੱਚੇ ਗਿਣਦੇ ਵੀ ਪਏ ਆ।
ਕਾਊਂਟ ਕਰ।
ਕਾਊਂਟ ਕਰੋ ਜੀ ਜ਼ਰੂਰ, ਬੱਚੇ ਅੱਗੇ ਕਰਦੇ ਪਏ ਕਾਊਂਟ। ਤੇ ਇਹਦੇ ਨਾਲ ਨਾ ਇੱਕ ਕਹਾਣੀ ਜੀ ਐਂ ਵੀ ਜੋੜੀ ਜਾਂਦੀ ਹੈ ਵੀ ਇੱਥੇ ਜਿਹੜੇ ਕੈਦੀ ਹੁੰਦੇ ਸੀ ਉਹਨਾਂ ਨੂੰ ਫੜ ਕੇ ਇਹਦੇ ਨਾਲ ਬੰਨ੍ਹ ਦਿੰਦੇ ਸੀ, ਪਰ ਉਹ ਕੋਈ ਹਵਾਲਾ ਨਹੀਂ ਗਾ ਉਹਦਾ, ਕਹਾਣੀਆਂ 'ਚ ਹੀ ਇਹ ਗੱਲ। ਐਂ ਵੀ ਗੱਲ ਚੱਲਦੀ ਵੀ ਜਿਹੜੇ ਗੁਰੂ ਸਾਹਿਬ ਨੇ ਰਾਜੇ ਛਡਾਏ ਸੀਗੇ ਉਹਨਾਂ ਨੂੰ ਇੱਥੇ ਬੰਨ੍ਹ ਕੇ ਰੱਖਿਆ ਗਿਆ ਸੀ, ਪਰ ਐ ਤਾਂ ਹੈ ਨਹੀਂ ਵੀ ਬੰਨ੍ਹ ਕੇ ਸਦਾ ਰੱਖਿਆ ਜਾਂਦਾ ਹੋਵੇ ਇੱਥੇ।
ਅੱਸੀ ਖੰਭੇ, ਅੱਸੀ ਖੰਭੇ।
ਹੈਂ, ਕਰ ਲੈ ਕਾਊਂਟ?
ਹਾਂਜੀ।
ਠੀਕ ਹੈ, ਤਾਂ ਹੀ ਤਾਂ ਅੱਸੀ ਖੰਭਿਆਂ ਦੀ ਬੌਲੀ ਕਹਿੰਦੇ ਇਹਨੂੰ। ਤੇ ਬੌਲੀ ਅਸਲ 'ਚ ਇੱਧਰ ਅੱਗੇ ਆ, ਉਹ ਵੇਹਣੇ ਆਪਾਂ। ਬੌਲੀ ਹੈਗੀ ਆ ਇਹ ਆਹਾ,
ਅੰਦਰ ਥੱਲੇ ਕਿਵੇਂ ਉਤਰਿਆ ਜਾਂਦਾ?
ਇਹ ਉਹ ਥੱਲੇ ਪੌੜੀਆਂ ਇਧਰੋਂ ਦਿਸਦੀਆਂ ਨਾ, ਉਹਨੂੰ ਪਾਸੇ ਤੋਂ ਪੌੜੀਆਂ ਜਾਂਦੀਆਂ। ਉਧਰ ਪਰਲੇ ਪਾਸੇ ਰਸਤਾ ਹੈਗਾ, ਉਹ ਬੰਦ ਕੀਤਾ ਹੈ ਹੁਣ, ਤੇ ਉਹਦੇ ਚੋਂ ਪੌੜੀਆਂ ਉਤਰਦੀਆਂ ਵਿੱਚ ਦੀ ਵਿੱਚ ਦੀ ਤੇ ਖੂਹ ਤੱਕ ਜਾ ਸਕਦੇ ਆ।
ਕਿੰਨੇ ਪਾਸੇ ਦੀ?
ਕੋਈ ਵੀ ਬੌਲੀ ਜਿਹੜੀ ਏ, ਹਿੰਦੀ 'ਚ ਬਾਵੜੀ ਕਹਿੰਦੇ ਆ ਤੇ ਪੰਜਾਬੀ 'ਚ ਬੌਲੀ ਕਹਿੰਦੇ ਆ, ਉਹ ਥਾਂ ਹੁੰਦਾ ਹੈ, ਉਹ ਖੂਹ ਹੁੰਦਾ ਹੈ ਜਿਹਦੇ 'ਚ ਆਪਾਂ ਪੌੜੀਆਂ ਨਾਲ ਥੱਲੇ ਉਤਰ ਸਕਦੇ ਆ। ਤੇ ਇੱਥੇ ਮੈਨੂੰ ਲੱਗਦਾ ਨਹੀਂ ਵੀ ਪਾਣੀ ਥੱਲੇ ਤੱਕ ਤੱਕ ਕਿਤੇ ਜਾਂਦਾ ਹੋਵੇ, ਮੀਂਹ ਦਾ ਪਾਣੀ ਖੜਦਾ ਹੋਊਗਾ ਕਿਉਂਕਿ ਪੱਥਰ ਆ ਸਾਰਾ। ਤੇ ਇਹਨੂੰ ਉਹਨਾਂ ਵੇਲਿਆਂ 'ਚ ਹੋਰ ਤੱਕ ਕਿਹੜਾ ਕੋਈ ਮੋਟਰਾਂ ਚੱਲਦੀਆਂ ਸੀ। ਖੂਹ ਦੇ ਪਾਣੀ ਦੇ ਕਈ ਥਾਈਂ ਸਟੋਰੇਜ ਹੈਗੀਆਂ ਇੱਥੇ ਕਿਲ੍ਹੇ ਦੇ ਵਿੱਚ, ਤੇ ਉਹੀ ਸਟੋਰੇਜ ਜਿਹੜੀ ਉਹ ਪਾਣੀ ਪੂਣੀ ਪੀਣ ਵਾਸਤੇ ਜਾਂ ਹੋਰ ਕੰਮ ਵਾਸਤੇ ਵਰਤਦੇ ਹੋਣਗੇ, ਮੀਂਹ ਦਾ ਪਾਣੀ ਇਕੱਠਾ ਕਰਕੇ। ਉਹ ਹੁਣ ਇਹਦੀ ਸਫਾਈ ਸਫੂਈ ਦਾ ਹੈ ਨਹੀਂ ਬੰਦੋਬਸਤ, ਪਹਿਲੋਂ ਹੋ ਸਕਦਾ ਸਫਾਈ ਰੱਖਦੇ ਹੁਣ ਜਦੋਂ ਪਾਣੀ ਵਰਤਦੇ ਸੀ ਇਹ। ਇਹ ਆ ਵੀ ਬੌਲੀ। ਹਾਂ ਪੁੱਤਰ,
ਉਹ ਵੇਖੋ, ਉਹ ਜਿਹੜਾ ਮੇਨ ਗੇਟ ਹੈਗਾ, ਉਹਦੇ ਤੇ ਦੋ ਰਾਹ ਜਾਂਦੇ, ਇੱਕ ਐ ਨੂੰ, ਇੱਕ ਐ ਨੂੰ।
ਹਾਂ ਹਾਂ, ਉਹ ਪਹਿਲੋਂ ਉੱਪਰੋਂ ਉੱਥੋਂ ਗੇਟ ਹੈ, ਉੱਥੋਂ ਉਹ ਉੱਥੇ ਪੌੜੀਆਂ ਫਿਰ ਥੱਲੇ ਉਤਰਦੀਆਂ, ਫਿਰ ਉਹਦੇ ਵਿੱਚੋਂ ਇੱਧਰ ਨੂੰ ਉਤਰਦੀਆਂ, ਫਿਰ ਉਹਦੇ ਚੋਂ ਇੱਧਰ ਨੂੰ ਉਤਰਦੀਆਂ, ਤੇ ਫਿਰ ਉਹਨਾਂ ਦੇ ਵਿੱਚੋਂ ਫਿਰ ਥੱਲੇ ਨੂੰ ਉਤਰਦੀਆਂ।
ਫਿਰ ਉੱਥੋਂ ਥੱਲੇ ਨੂੰ ਦੋ ਰਾਹ।
ਉਹਨੂੰ ਥੱਲੇ ਪਾਣੀ ਹੋ ਸਕਦਾ, ਉਹ ਥੱਲੇ ਵੀ ਠਾਹ ਨੂੰ ਹੋਣ ਪੌੜੀਆਂ ਹੋਰ। ਤੇ ਹੁਣ ਤਾਂ ਕਾਈ ਜੀ ਜੰਮੀ ਵਿੱਚ ਪਾਣੀ ਥੋੜ੍ਹਾ ਜਿਹਾ ਖੜਾ ਹੈ।
ਪਹਿਲਾਂ ਆਹ ਗੇਟ ਸੀ, ਦੂਆ ਪਾਣੀ ਥੱਲੇ ਤੇ ਉੱਤਰ ਗਿਆ ਜਦੋਂ ਉਦੋਂ ਥੱਲੇ ਵਾਲੇ ਬਣਾਤੇ।
ਨਾ ਨਾ, ਗੇਟ ਤਾਂ ਥੱਲੇ ਤੱਕ ਹੀ ਬਣਾਏ ਜਾਂਦੇ ਇਹਨਾਂ 'ਚ, ਬੌਲੀ 'ਚ ਥੱਲੇ, ਇਹਦੇ ਥੱਲੇ ਜਿੱਥੋਂ ਤੱਕ ਤਾਲਿਆ ਉੱਥੋਂ ਤੱਕ ਹੀ ਪੌੜੀਆਂ ਹੋਣਗੀਆਂ।
ਹਾਂ। ਅੱਛਾ।
ਵੀ ਪਾਣੀ ਦਾ ਲੈਵਲ ਵਾਧਾ ਘਟਦਾ ਰਹਿੰਦਾ ਮੀਂਹ ਨਾਲ ਜਾਂ ਹੋਰ ਨਾਲ, ਜਿੱਥੋਂ ਤਾਈਂ ਲੋੜ ਹੋਵੇ ਉੱਥੋਂ ਤਾਈਂ ਬੰਦਾ ਜਾ ਸਕਦਾ ਹੈ।
ਹੂੰ।
ਐਂ ਕਹਾਣੀ ਹੈ। Gwalior ਕਿਲ੍ਹੇ ਦਾ ਸ਼ਹਿਰ ਵਾਲੇ ਪਾਸੇ ਵਾਲਾ ਫੇਸ, ਤੇ ਇੱਥੇ ਹੈਗਾ ਇਹਦਾ ਗੇਟ ਆ ਜਿਹੜਾ ਆਹ ਥੱਲਿਓਂ ਰਾਹ ਜਿਹੜਾ ਆਈ ਜਾਂਦਾ ਸ਼ਹਿਰ ਵਾਲੇ ਪਾਸਿਓਂ, ਪੈਦਲ ਜਾਂ ਪਹਿਲੋਂ ਘੋੜਿਆਂ ਘੋੜਿਆਂ ਤੇ ਲੰਘਣ ਵਾਲਾ ਰਾਹ ਸੀਗਾ ਇਹ, ਮੋਟਰਸਾਈਕਲ ਵਗੈਰਾ ਵੀ ਆ ਸਕਦਾ। ਤੇ ਇੱਧਰ ਥੱਲੇ ਸ਼ਹਿਰ ਦਾ ਦ੍ਰਿਸ਼ ਬਣ ਗਿਆ ਹੈ। ਇਹ ਬਹੁਤਾ ਕਰਕੇ ਆਪਾਂ ਤਸਵੀਰਾਂ ਜਦੋਂ ਵੇਹਨੇ ਆਹੀ ਫੇਸ ਵੇਖਦੇ ਆ ਇਹਦਾ, Gwalior ਕਿਲ੍ਹੇ ਦਾ। ਤੇ ਰੰਗਾਂ ਰੁੰਗਾਂ ਨਾਲ ਬਹੁਤ ਸੋਹਣਾ ਸਜਾਇਆ ਗਿਆ ਸੀ ਇਹ। ਹੌਲੀ ਹੌਲੀ ਸਮੇਂ ਦੇ ਨਾਲ ਮੌਸਮ ਦੇ ਪ੍ਰਭਾਵ ਨਾਲ ਰੰਗ ਜਿਹੜੇ ਉਹ ਖਰਾਬ ਹੋਈ ਜਾਂਦੇ ਆ। ਆਹ ਫੇਸ ਦੀ ਡਿਜ਼ਾਈਨਿੰਗ ਹੈ ਥੋੜ੍ਹੀ ਜਿਹੀ ਠੀਕ ਹੁਲੀਏ 'ਚ ਹੈ। ਰੰਗ ਬਰੰਗੀਆਂ ਟਾਈਲਾਂ ਲਾਈਆਂ ਵੀਆਂ, ਜਿਵੇਂ ਆਪਾਂ ਲਾਉਂਦੇ ਆ ਵਾਸ਼ਰੂਮ ਦੇ ਵਿੱਚ ਟਾਈਲਾਂ, ਉਹੋ ਜਿਹੀ ਆਈਟਮ ਆ ਤੇ ਉਹਦੇ ਨਾਲ ਸਜਾਵਟ ਕੀਤੀ ਵੀ ਹੈ। ਮਾਨ ਸਿੰਘ ਮਹਿਲ ਮਾਨ ਸਿੰਘ ਤੋਮਰ ਵੱਲੋਂ ਬਣਵਾਇਆ ਗਿਆ ਸੀ ਇਹ, ਤੇ ਚੌਦਾਂ ਸੌ ਛਿਆਸੀ ਤੋਂ ਪੰਦਰਾਂ ਸੌ ਸੋਲਾਂ ਦੌਰਾਨ ਬਣਿਆ ਸੀ ਇਹ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਮੁਗਲਾਂ ਦੇ ਅਧਿਕਾਰ 'ਚ ਆ ਗਿਆ ਇਹ, ਫਿਰ ਇਹਨੂੰ ਸ਼ਾਹੀ ਜੇਲ੍ਹ ਵਜੋਂ ਵਰਤਿਆ ਜਾਣ ਲੱਗ ਗਿਆ। ਤੇ ਉਹਨਾਂ ਨੇ ਉਸ ਤੋਂ ਬਾਅਦ ਜੇਲ੍ਹ ਦੇ ਹਿਸਾਬ ਦੇ ਅਦਲ ਬਦਲ ਕਰ ਲਏ ਵਿੱਚ ਇਹਦੇ, ਵੀ ਜਿਹੜੇ ਰਾਜੇ ਰੂਜੇ ਫੜ ਲੈਂਦੇ ਸੀ ਉਹਨਾਂ ਨੂੰ ਰੱਖਦੇ ਸੀ ਇੱਥੇ। ਬਣਿਆ ਤਾਂ ਘੈਂਟ ਹੈ ਇਹ। ਇਹ ਉਹੀ ਇਹਦਾ ਹੀ ਬਾਹਰਲਾ ਪਾਸਾ ਜਿਹੜਾ ਨੀਲੇ ਰੰਗ ਦੀ ਚਿੱਤਰਕਾਰੀ ਨਾਲ ਆਪਾਂ ਵੇਖਿਆ ਸੀ ਅੱਗੇ, ਤੇ ਉਹ ਕਿਲ੍ਹੇ ਦੀ ਬਾਹਰਲੀ ਦੀਵਾਰ ਵੀ ਉਹ ਇਹ ਨਾਲ ਜੁੜ ਕੇ ਬਣਿਆ ਹੋਇਆ ਕਿਲ੍ਹੇ ਦੇ। ਇਹਦੇ ਵਿੱਚ ਚਾਰ ਮੰਜ਼ਲਾਂ ਹੈ, ਦੋ ਤਾਂ ਜਿੱਥੋਂ ਆਪਾਂ ਚੜ੍ਹੇ ਉਦੋਂ ਤਾਂਹ ਨੂੰ ਨੇ, ਦੋ ਹੇਠਾਂ ਨੇ, ਉਹਨਾਂ ਚੋਂ ਇੱਕ ਆਹ ਆਪਾਂ ਆਏ ਉੱਤਰ ਕੇ, ਤੇ ਜਵਾਕਾਂ ਦੇ ਵੀ ਇੱਕ ਹੋਰ ਹੈਗੀ, ਉਹ ਵੀ ਥੱਲੇ ਵੇਖ ਕੇ ਆਈਏ। ਤੇ ਲਾਂਘੇ ਜੇ ਭੀੜੇ ਬਹੁਤ ਨੇ, ਆਹ ਵੇਖ ਜਿਵੇਂ
ਹਾਏ ਹਾਏ, ਚਲ ਚੱਲ ਚੱਲ।
ਉਹ ਪਿਛਲੇ ਨਾ ਗਵਾਚ ਜਾਣ ਆਪਣੇ ਨਾਲ ਦੇ,
ਨਹੀਂ ਗਵਾਚਦੇ, ਆ ਜਾਓ ਨਾਲ ਦਿਓ।
ਜਾਂ ਆਪਾਂ ਗਵਾਚੀਏ ਭਲਾ।
ਨਹੀਂ, ਆਪਾਂ ਤਾਂ ਨਹੀਂ ਗਵਾਚਦੇ, ਆਪਾਂ ਕਿਉਂ ਨਹੀਂ ਆ।
ਚਲੋ ਫਿਰ ਉਤਰੋ,
ਚੱਲ ਕਰਨਾ। ਨਹੀਂ ਨਾਲ ਆ।
ਚਲੋ ਚਲੋ ਚਲੋ, ਸ਼ਾਬਾਸ਼। ਕੁਛ ਨਹੀਂ ਤਾਂ ਕੁਛ ਨਹੀਂ ਤਾਂ ਚਲੋ।
ਛੱਡ ਦੇ। ਕੋਈ ਨਾ ਗਵਾਚ ਪਾਪਾ ਇੱਥੋਂ ਤਾਂ ਚੜ੍ਹਨ ਦੀ ਆਪਸ਼ਨ ਹੈਗੀ, ਇਹ ਉਠਾ ਲੈ ਕੇ ਮੈਂ ਤਾਂ ਚੜ੍ਹ ਜਾਂਗੀ।
ਆ ਜਾਓ ਓਏ।
ਉਹ ਵੇਖ ਥੱਲੇ ਨੂੰ, ਉਹ ਤਾਂ ਪੁੱਤਰ ਲਾਈਟ ਵਾਸਤੇ। ਚਲੋ ਚਲੋ ਵੀ ਲਾਈਟ ਵਾਸਤੇ ਛੱਡੇ ਪਏ ਮਗੋਰੇ ਜੇ ਬੜੇ ਵੈਂਟੀਲੇਟਰ।
ਨਾ ਆਓ।
ਹਾਂ ਹਾਂ,
ਆ ਜਾ ਕਰਨਾ, ਵਾਪਸ ਆ ਜਾ।
ਹੈ, ਇੱਥੋਂ ਤਾਂ ਚੜ੍ਹ ਜਾਂਗੇ ਨਾ ਅਗਲੇ ਪਾਸੇ, ਅਗਲੇ ਪਾਸੇ ਤਾਂ
ਬੇਟੇ, ਵਾਪਸ ਆ ਜਾਓ।
ਚੱਲ ਕੋਈ ਨਹੀਂ, ਉੱਥੋਂ ਤੱਕ ਚੱਲਦੇ ਥੱਲੇ ਗੇਟ ਤੱਕ।
ਚੜ੍ਹਨਾ।
ਨਹੀਂ, ਉਹ ਗਵਾਚਦੇ ਨਹੀਂ ਸੀ ਮੰਮਾ ਇੱਧਰ।
ਚਲੋ ਚਲੋ। ਆ ਤਾਂ ਨੂੰ ਨਾ ਚਾਨਣ ਵਾਸਤੇ ਬਣਾਏ ਵੇ ਆ।
ਓਏ ਆਰਾਮ ਨਾਲ। ਬਸ ਉਹ ਜਿਹੇ ਹਾਲ ਆ ਹੈ।
Very dangerous.
ਤੇ ਇੱਥੇ ਥੱਲੇ ਕੀ ਪਾਣੀ ਵਾਲਾ ਕੁੰਡ ਹੈ ਇਹਦਾ। ਇਹ ਗਰਮੀਆਂ 'ਚ ਠੰਡੇ ਰੱਖਣ ਵਾਸਤੇ ਵੀ ਇਹੋ ਜਿਹੇ ਬਣਾਏ ਜਾਂਦੇ ਆ। ਆਹ ਪੌੜੀਆਂ ਦੂਜੇ ਪਾਸੇ ਦੀ ਨੇ ਤੇ ਹੈ ਕੰਮ ਲਾਂਘੇ ਭੀੜੇ ਵਾਲੇ ਆ। ਚਲੋ ਠੀਕ ਹੈ ਵੀ। ਹਾਂ ਵੀ ਕਿੱਥੇ ਆਏ ਆਪਾਂ?
ਕਰਨ ਮਹਿਲ ਚ।
ਕਰਨ ਮਹਿਲ।
ਕਰਨ ਇੱਧਰ ਖੜਾ।
ਤੇ ਇੱਧਰ ਖੜਾ ਸਾਡਾ ਕਰਨ। ਤੇ ਬਸ ਮਹਿਲ ਇਹਨੂੰ ਪਤਾ ਹੀ ਇੱਥੇ ਲੱਗਿਆ ਵੀ ਆਪਣਾ ਮਹਿਲ ਵੀ ਹੈਗਾ ਇੱਥੇ।
ਪਰ ਇਹਨੇ ਆਪਦੇ ਲਈ ਨਹੀਂ ਬਣਾਇਆ, ਬਣਾਈ ਰਾਣੀਆਂ ਵਾਸਤੇ ਬੈਠਾ।
ਅੱਛਾ ਠੀਕ ਹੈ। ਤੇ ਇੱਥੇ ਵਾਹਵਾ ਕੁਛ ਹੈ ਹੋਰ, ਇਹਦੀ ਟਿਕਟ ਅੱਡ ਲੱਗਦੀ ਹੈ। ਤੇ ਪਿਛਲਾ ਜਿਹੜਾ ਤਿੰਨ ਚੀਜ਼ਾਂ ਨੇ, ਮਾਨ ਪੈਲਸ ਤੇ ਤੇਲੀ ਦਾ ਮੰਦਿਰ ਤੇ ਸੱਸ ਬਹੂ ਮੰਦਿਰ, ਉਹਨਾਂ ਦੀ ਟਿਕਟ ਇੱਕ ਆ। ਤੇ ਇੱਥੇ ਨਾਲ ਕੈਮਰੇ ਦੀ ਟਿਕਟ ਵੱਖਰੀ ਲੈਂਦੇ ਆ ਢਾਈ ਸੌ ਰੁਪਈਆ। ਤੇ ਪਹਿਲੋਂ ਆਏ ਸੀ ਉਦੋਂ ਨਾ ਇੱਥੇ ਭੀੜ ਹੀ ਇੰਨੀ ਸੀ, ਟਿਕਟਾਂ ਤੇ ਵਾਰੀ ਨਹੀਂ ਸੀ ਆਉਂਦੀ ਲੱਗਦੀ, ਤੇ ਉਦੋਂ ਫਿਰ ਮੁੜ ਗਏ ਰਾਹ 'ਚੋਂ। ਤੇ ਹੁਣ ਆਪਾਂ ਵੇਹਣੇ ਇਹ ਮਹਿਲ ਮਨਾਰੇ। ਕਰਨ ਮਹਿਲ ਦੇ ਸਾਹਮਣੇ ਆਹ ਹਵਾਲਾਤ ਆ ਗਈ। ਉਹ ਲਿਖਿਆ ਤਾਂ ਹੈ ਨਹੀਂ ਕੁਛ ਇੱਥੇ, ਪਰ ਹੁਲੀਆ ਦਾ ਹਵਾਲਾਤ ਲਾਈਏ। ਅੱਡੋ ਅੱਡ ਚੈਂਬਰ ਜਿਹੇ ਬਣੇ ਆ। ਹਾਂ ਵੀ ਕਿਵੇਂ ਕਰਨ ਮਹਿਲ ਚ ਕਰਨ ਸਿੰਘ ਹਵਾਲਾਤ ਚ ਵੜਿਆ ਬੈਠਾ। ਠੀਕ ਹੈ। ਇਹ ਵੀ ਬਦਲਿਆ ਲੱਗਦਾ ਬਾਅਦ ਚ, ਪਹਿਲੋਂ ਤਾਂ ਹੋਰ ਸੀ ਹੁਲੀਆ ਦਾ, ਬਾਅਦ ਚ ਬਦਲਤੀ ਇਹ ਹਵਾਲਾਤ ਚ।
ਓਏ ਆਪਣਾ ਚੋਰ ਭੱਜ ਗਿਆ ਜੇ।
ਕਰਨ ਮਹਿਲ ਤਾਂ ਲਗਭਗ ਖਸਤਾ ਹਾਲ ਚ ਹੀ ਹੈ। ਤੇ ਜਿਹੜੇ ਕਮਰੇ 'ਚ ਹੈਗੇ ਉੱਥੇ ਵੀ ਚਮਗਿੱਦੜ ਦਾ ਵਾਸਾ ਹੈ, ਸਮੈਲ ਮਾਰਦੇ ਉਹ ਚਮਗਿੱਦੜਾਂ ਦੇ ਮਲ ਮੂਤਰ ਕਰਕੇ। ਤੇ ਹੁਣ ਆਪਾਂ ਹੋਰ ਥਾਂ ਵੇਖੀਏ ਕੋਈ। ਜਹਾਂਗੀਰ ਤੇ ਸ਼ਾਹਜਹਾਨ ਮਹਿਲ ਇੱਧਰਲੇ ਪਾਸੇ ਤੇ ਇੱਧਰ ਹਨਾ। ਇਹ ਕਹਿੰਦੇ ਵੀ ਇੱਕ ਦਿਨ ਹੀ ਆਏ ਸੀ ਇੱਥੇ ਉਹ, ਤੇ ਉਹਨਾਂ ਦੇ ਆਉਣ ਦੇ ਮਾਣ ਤਾਣ 'ਚ ਇਹ ਢਾਂਚਾ ਜਿਹੜਾ ਸੀ ਉਹ ਖੜਾ ਕੀਤਾ। ਤੇ ਇੱਕ ਤਰ੍ਹਾਂ ਦਾ ਕਿਲ੍ਹੇਬੰਦ ਢਾਂਚਾ ਇਹ, ਜਿਹਦੇ 'ਚ ਸੁਰੱਖਿਆ ਦੀ ਪੂਰੀ ਵਿਵਸਥਾ ਹੋਵੇ। ਹੋ ਸਕਦਾ ਉਹਨੂੰ ਕਨਵਰਟ ਕੀਤਾ ਹੋਵੇ ਮਾੜਾ ਮੋਟਾ ਕੋਈ ਕੰਮ ਉਦੋਂ ਪਹਿਲਾਂ ਲੈਂਦੇ ਹੋਣੇ ਤੋਂ। ਤੇ ਸਿਰਫ ਇੱਕ ਦਿਨ ਦੇ ਵਿਜ਼ਿਟ ਵਾਸਤੇ ਐਡਾ ਜਗਾਡਾ ਤਿਆਰ ਕਰਨਾ ਵੀ ਔਖਾ ਲੱਗਦਾ।
ਆਹ ਵਿਚਾਲੇ ਉਹੀ ਪਾਣੀ ਵਾਲਾ ਕੁੰਡ ਆ, ਪਾਣੀ ਸਟੋਰ ਕਰਨ ਵਾਸਤੇ ਜਿਹੜਾ ਵਰਤਿਆ ਜਾਂਦਾ ਸੀ। ਕਿਲ੍ਹਿਆਂ 'ਚ ਲਗਭਗ ਸਾਰੇ ਕਿਤੇ ਨੇ, ਰਾਜਸਥਾਨ 'ਚ ਵੀ ਇਹੀ ਸਿਸਟਮ ਬਣਿਆ ਹੋਇਆ ਵੀ ਉੱਥੇ ਪਾਣੀ ਸਟੋਰ ਕਰਨ ਵਾਸਤੇ ਕੋਈ ਥਾਂ ਇਹੋ ਜਿਹੀ ਸੀਗੀ। ਤੇ ਇਹਨੂੰ ਦੋ ਫਾਇਦੇ ਸੀ ਇਹਦੇ ਹੁੰਦੇ ਵੀ ਇਹਨੂੰ ਪੱਟ ਕੇ ਇੱਥੋਂ ਜਿਹੜਾ ਪੱਥਰ ਨਿਕਲਿਆ ਉਹਦੇ ਨਾਲ ਪਾਸੇ ਵਾਲੀਆਂ ਇਮਾਰਤਾਂ ਬਣਾ ਲਈਆਂ ਤੇ ਇਹ ਥਾਂ ਨੂੰ ਪਾਣੀ ਸਟੋਰ ਕਰਨ ਵਾਸਤੇ ਵਰਤ ਲਿਆ। ਇਹ ਵੀ ਮਹਿਲ ਹੈ ਇੱਕ, ਸ਼ਾਇਦ ਜਹਾਂਗੀਰ ਮਹਿਲ ਦੇ ਨਾਲ ਲੱਗਦਾ ਹੀ ਹੈ, ਪਤਾ ਨਹੀਂ ਇਹੀ ਜਹਾਂਗੀਰ ਮਹਿਲ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਉਵੇਂ ਐਕਸਪਲੇਨ ਨਹੀਂ ਕੀਤੀਆਂ ਗਈਆਂ। ਤੇ ਇਹਦਾ ਇੰਨਾ ਹੈਗਾ ਜ਼ਰੂਰ ਵੀ ਬੰਦ ਹੈ ਇਹ, ਇੱਧਰੋਂ ਇੱਕ ਦਰਵਾਜ਼ਾ ਹੀ ਹੈ ਤੇ ਬੰਦ ਸਟਰਕਚਰ ਆ। ਇਹ ਜ਼ਿਆਦਾ ਕਿਸੇ ਪ੍ਰਾਈਵੇਟ ਰਿਹਾਇਸ਼ ਦੇ ਹਿਸਾਬ ਨਾਲ ਢੁਕਵਾਂ ਜਾਪਦਾ। ਤੇ ਇੱਥੇ ਨਾ ਹਾਂ ਮਿਣਤੀ ਗਿਣਤੀ ਚੱਲੀ ਜਾਂਦੀ ਹੈ। ਇਹ ਹੈਗੇ ਨੇ ਆਰਕੀਟੈਕਚਰ ਦੇ ਸਟੂਡੈਂਟ ਨੇ ਤੇ ਨਾਲ ਉਹਨਾਂ ਦੇ ਟੀਚਰ ਨੇ, ਜਿਹੜੇ ਉਹ ਸਾਰੇ ਇਹਦੀਆਂ ਮਿਣਤੀਆਂ ਗਿਣਤੀਆਂ ਕਰਕੇ ਵੀ ਕਿਵੇਂ ਚੀਜ਼ ਬਣਾਈ ਗਈ, ਕੀ ਉਹਦੀ ਤਕਨੀਕ ਵਰਤੀ ਗਈ, ਉਹਦੀ ਸਟੱਡੀ ਕਰਦੇ ਆ। ਤੇ ਇਹਨਾਂ ਨੇ ਇਹਦੇ ਉੱਤੇ ਚੜ੍ਹ ਕੇ ਵੇਖ ਲਓ, ਪੌੜੀਆਂ ਚੜ੍ਹ ਜਾਓ, ਉਹਦੇ ਨਕਸ਼ੇ ਨੁਕਸ਼ੇ ਬਣਾਉਂਦੇ ਆ ਇਹ, ਫਿਰ ਉਹਨੂੰ ਪੜ੍ਹਦੇ ਆ, ਉਹਦੀ ਮਿਣਤੀ ਗਿਣਤੀ ਕੱਢਦੇ ਆ, ਉਹਦਾ ਹਿਸਾਬ ਕਿਤਾਬ ਵੇਖਦੇ ਆ, ਹਨਾ। ਤੇ ਇੱਧਰ ਆਹ ਬਰਾਂਡੇ, ਇਹਨਾਂ ਬਾਰੇ ਐਂ ਕਹਾਣੀਆਂ ਜੀਆਂ, ਕੋਈ ਤਾਂ ਕਹਿੰਦਾ ਇਹ ਘੋੜਿਆਂ ਦੇ ਖਾਣ ਵਾਸਤੇ ਆ, ਪਰ ਘੋੜਿਆਂ ਵਾਲਾ ਹੈ ਨਹੀਂ ਜੁਗਾੜ ਇਹ। ਇਹ ਦਾਵਤਖਾਨਾ ਕਿਹਾ ਜਾ ਸਕਦਾ। ਜਿਵੇਂ ਇਹਨਾਂ ਨਾਲ ਗੱਲ ਹੋਈ, ਇਹਨਾਂ ਨੇ ਵੀ ਇਹੀ ਦੱਸਿਆ ਵੀ ਇੱਥੇ ਵਿਚਾਲੇ ਰੱਖ ਕੇ ਖੁੱਲ੍ਹਾ ਭਾਂਡਾ ਤੇ ਉਹਦੇ ਵਿੱਚ ਆਸੇ-ਪਾਸੇ ਬਹਿ ਕੇ ਉਹਦੇ ਖਾਧਾ ਜਾਂਦਾ ਸੀ। ਤੇ ਆਹ ਸਾਰਾ ਬਰਾਂਡਾ ਐਵੇਂ ਹੀ ਦਾਵਤਖਾਨਾ ਹੀ ਹੈ। ਤੇ ਆਹ ਇੱਧਰ ਅੰਦਰ ਕਵਰਡ ਏਰੀਏ 'ਚ ਇਹ ਹੋ ਸਕਦਾ ਵੀ ਕਿਉਂਕਿ ਇਸਲਾਮ ਦੇ ਵਿੱਚ ਔਰਤਾਂ ਨੂੰ ਪਰਦੇ 'ਚ ਰਹਿਣ ਦੀ ਪ੍ਰਥਾ ਹੈਗੀ ਹੈ, ਇਹ ਉਹਨਾਂ ਦੇ ਔਰਤਾਂ ਦੇ ਵਾਸਤੇ ਵੱਖਰਾ ਪਰਦੇ 'ਚ ਬੈਠਣ ਵਾਲਾ ਬਣਾਇਆ ਗਿਆ। ਇਹ ਬਿਲਡਿੰਗ ਅੱਡ ਅੱਡ ਟਾਈਮਾਂ 'ਚ ਬਣੀ ਲੱਗਦੀ ਹੈ, ਕੁਛ ਹਿੱਸਿਆਂ ਦਾ ਤਕਨੀਕ ਹੋ ਰਿਹਾ, ਕੁਛ ਦੀ ਹੋ ਰਿਹਾ, ਨਵੀਂ ਪੁਰਾਣੀ ਮਿਕਸ ਜਿਹਾ ਕੰਮ ਆ। ਕਿਉਂਕਿ ਜਿਹੜਾ ਇਹ Gwalior ਆ, ਇਹ ਹਿੰਦੂ ਸ਼ਾਹੀ ਰਾਜਾਂ 'ਚ ਵੀ ਰਿਹਾ, ਉਹ ਤੋਂ ਬਾਅਦ ਸ਼ੇਰ ਸ਼ਾਹ ਸੂਰੀ ਦਾ ਵੀ ਕੁਛ ਚਿਰ ਅਧਿਕਾਰ ਰਿਹਾ ਇੱਥੇ। ਇਸੇ ਨੂੰ ਹੀ, ਇਸ ਮਹਿਲ ਨੂੰ ਸੂਰੀ ਮਹਿਲ ਜਾਂ ਸੂਰ ਮੰਦਰ ਵੀ ਕਹਿੰਦੇ ਆ। ਤੇ ਸ਼ੇਰ ਸ਼ਾਹ ਸੂਰੀ ਨੇ ਸ਼ਾਇਦ ਇਹਨੂੰ ਸ਼ੁਰੂ 'ਚ ਬਣਾਇਆ ਸੀ, ਉਹ ਤੋਂ ਬਾਅਦ ਮੁਗਲ ਆ ਗਏ ਤੇ ਜਹਾਂਗੀਰ ਦੇ ਵੇਲੇ ਇਹਦੇ 'ਚ ਕੁਛ ਤਬਦੀਲੀਆਂ ਹੋਈਆਂ ਕਾਫੀ ਸਾਰੀਆਂ, ਤੇ ਉਹ ਤੋਂ ਬਾਅਦ ਜਹਾਂਗੀਰ ਮਹਿਲ ਸੱਦਿਆ ਜਾਣ ਲੱਗ ਗਿਆ। ਤੇ ਇਹਦੇ 'ਚ ਇਹ ਲੱਗਦਾ ਵੀ ਇਹ ਵੀ ਅੱਡੋ ਅੱਡ ਨਾ ਪਾਸੇ ਜਿਹੜੇ ਨੇ ਉਹ ਆਪਸ ਵਿੱਚ ਉਵੇਂ ਨਹੀਂ ਰਲਦੇ, ਜਿਵੇਂ ਐਂ ਲੱਗਦਾ ਵੀ ਅੱਡੋ ਅੱਡ ਟਾਈਮ 'ਤੇ ਬਣੇ ਆ ਇਹ।
ਉਦੋਂ ਬਾਅਦ ਅੰਗਰੇਜ਼ਾਂ ਨੇ ਵੀ ਕੁਛ ਚੀਜ਼ਾਂ ਦੀ ਅਦਲ ਬਦਲ ਕੀਤੀ ਜਾਂ ਸੋਧੀਆਂ ਜਾਂ ਰਿਪੇਅਰ ਕੀਤੀਆਂ, ਉਹਨਾਂ ਦੇ ਵੀ ਵਿੱਚ ਹੈਗੇ ਆ ਦਖਲ। ਤੇ ਇੱਕ ਇੱਧਰੋਂ ਇਹਦੀ ਖਿੜਕੀ ਦੇ ਵਿੱਚੋਂ ਥੱਲੇ ਇੱਕ ਮਹਿਲ ਦਿਖਾਈ ਦਿੰਦਾ ਹੈ, ਕਿਲ੍ਹਾ ਨੁਮਾ, ਹਨਾ। ਮਾੜਾ ਨੇੜੇ ਕਰੀਏ ਇਹਨੂੰ, ਆਹ ਆ ਗਿਆ। ਇਹ ਗੁਜਰੀ ਮਹਿਲ ਹੈ। ਰਾਹ ਵੇਣੇ ਕਿਹੜੇ ਪਾਸੇ ਦੀ ਜੇ ਜਾਇਆ ਗਿਆ ਤਾਂ ਨੀਵਾਂ ਵਾਲਾ ਥੱਲੇ। ਤੇ ਇਹ ਮਾਨ ਸਿੰਘ ਤੋਮਰ ਦੀ ਪਤਨੀ ਸੀ। ਮਾਨ ਸਿੰਘ ਤੋਮਰ ਤਾਂ ਰਾਜਪੂਤ ਸੀ, ਉਹ ਗੁੱਜਰ ਘਰਾਣੇ ਦੇ ਵਿੱਚੋਂ ਸੀਗੀ ਤੇ ਉਹਦੇ ਵਾਸਤੇ ਇਹ ਬਣਾਇਆ ਗਿਆ ਸੀਗਾ। ਉਹਦੇ ਪਿਛੋਕੜ ਦੇ ਨਾਂ 'ਤੇ ਹੀ ਇਹਦਾ ਨਾਂ ਗੁਜਰੀ ਮਹਿਲ ਰੱਖਿਆ ਗਿਆ। ਤੇ ਇੱਧਰ ਥੱਲੇ ਹੋਰ ਕੁਛ ਇਮਾਰਤਾਂ ਨੇ, ਉਦੋਂ ਪਰੇ ਦੂਰ ਤੱਕ Gwalior ਸ਼ਹਿਰ ਦੀਆਂ ਇਮਾਰਤਾਂ। ਥੱਲੇ ਢੋਲ ਢੂਲ ਵੱਜਣ ਦੇ ਆਵਾਜ਼ਾਂ ਆਈ ਜਾਂਦੀਆਂ, ਕੋਈ ਚੱਲ ਲਿਆ ਲੱਗਦਾ ਸਮਾਗਮ ਕੋਈ। ਤੇ ਥੱਲੇ ਹੇਠਾਂ ਦੂਰ ਤੱਕ ਸ਼ਹਿਰ ਦਾ ਨਜ਼ਾਰਾ। ਇੱਥੋਂ ਹੁਣ ਆਪਾਂ ਪਿਛਾਂਹ ਨੂੰ ਮੁੜੀਏ। ਜਵਾਕ ਵੀ ਫਿਰਦੇ ਫਿਰਦੇ ਥੱਕ ਗਏ, ਦੁਪਹਿਰਾ ਹੋ ਗਿਆ, ਭੁੱਖ ਵੀ ਲੱਗ ਗਈ। ਤੇ ਹੁਣ ਵੇਹਣੇ ਆ, ਭੁੱਖ ਦਾ ਬੰਦੋਬਸਤ ਕਰਦੇ ਆ, ਨਾਲੇ ਮੁੜਦੇ ਜਾਂਦੇ ਵੇਖਦੇ ਜਾਂਦੇ ਮਾੜਾ ਮੋਟਾ ਹੋਰ ਕੁਛ। ਜਹਾਂਗੀਰ ਮਹਿਲ ਦੇ ਪਿਛਲੇ ਪਾਸੇ ਤੇ Gwalior ਕਿਲ੍ਹੇ ਦੇ ਬਿਲਕੁਲ ਲਾਸਟ ਕੋਨੇ ਤੇ ਇਹ ਹੈਗਾ ਜੌਹਰ ਕੁੰਡ ਕਹਿੰਦੇ ਇਹਨੂੰ। ਇਹ ਵੈਸੇ ਤਾਂ ਪਾਣੀ ਦੀ ਸਪਲਾਈ ਦਾ ਸੋਮਾ, ਪਰ ਕੋਈ ਇੱਕ ਅੱਧ ਵਾਰ ਇਹਦੇ 'ਚ ਜਦੋਂ ਬਾਹਰੋਂ ਹਮਲੇ ਹੋਏ ਤਾਂ ਰਾਜਪੂਤ ਰਾਣੀਆਂ ਨੇ ਜੌਹਰ ਦੀ ਰਸਮ ਕੀਤੀ ਸੀ। ਜੌਹਰ ਦੀ ਰਸਮ ਕਹਿੰਦੇ ਆ ਜਦੋਂ ਬਾਹਰੀ ਹਮਲਾਵਰਾਂ ਦੇ ਹੱਥੋਂ ਬੇਪਤ ਹੋਣ ਤੋਂ ਬਚਣ ਵਾਸਤੇ ਸ਼ਾਹੀ ਔਰਤਾਂ ਵੱਲੋਂ, ਰਾਜ ਘਰਾਣੇ ਦੀਆਂ ਔਰਤਾਂ ਵੱਲੋਂ ਜਿਉਂਦਿਆਂ ਜਾਂ ਤਾਂ ਅੱਗ 'ਚ ਸੜ ਕੇ ਜਾਂ ਕਿਤੇ ਖੂਹ ਛਾਲ ਮਾਰ ਕੇ ਜਾਂ ਜਿਵੇਂ ਇੱਥੇ ਕੁੰਡ ਹੈ ਤਾਂ ਪਾਣੀ ਦੇ ਵਿੱਚ ਡੁੱਬ ਕੇ ਆਪਦੀ ਜਾਨ ਦੇ ਦਿੱਤੀ ਗਈ, ਤਾਂ ਜੋ ਜਿਹੜੇ ਹਮਲਾਵਰ ਸੀ ਉਹ ਉਹਨਾਂ ਦੀ ਇੱਜ਼ਤ ਦੇ ਨਾਲ ਕੋਈ ਖਿਲਵਾੜ ਨਾ ਕਰ ਸਕਣ। ਤੇ ਇਹਦੇ ਪਿੱਛੇ ਇੱਕ ਰਾਜਪੂਤ ਰਾਜੇ ਦੀ ਸਮਾਧੀ ਹੈ। ਤੇ ਇਸ ਤਰ੍ਹਾਂ ਇਹ ਕਿਲ੍ਹੇ ਦਾ ਗੇੜਾ ਜਿਹਾ ਲਗਭਗ ਪੂਰਾ ਹੋ ਗਿਆ। ਆਹ ਇੱਧਰਲੇ ਪਾਸੇ ਆਹ ਕੁਛ ਇਮਾਰਤਾਂ ਨੇ ਜਿਹੜੀਆਂ ਬਰਤਾਨਵੀ ਵੇਲੇ ਦੀਆਂ, ਉਹਨਾਂ ਨੇ ਆਪਦੇ ਰਹਿਣ ਰੂਹਣ ਦੀ ਉਸ ਹਿਸਾਬ ਦੀਆਂ ਬੈਰਕਾਂ ਜਿਹੀਆਂ ਬਣਾਈਆਂ ਹੋਈਆਂ ਫੌਜ ਦੇ ਹਿਸਾਬ ਦੀਆਂ। ਤੇ ਆਹ ਜੇ ਸ਼ਿਸ਼ਪਤ ਖਿਲਰਿਆ ਪਿਆ ਜਿਹੜਾ ਤਾਨਸੇਨ ਸਮਾਰੋਹ ਹੋ ਕੇ ਹਟਿਆ ਇੱਥੇ ਉਹਦਾ।
ਇਹ ਕੱਲ੍ਹ ਹੀ ਸਮਾਪਨ ਹੋਇਆ ਉਹਦਾ ਇੱਥੋਂ। ਅਜੇ ਕੋਈ ਹੋਰ ਸ਼ਾਇਦ ਉਹਦੇ ਪ੍ਰੋਗਰਾਮ ਹੈਗੇ ਜਿਹੜੇ ਸ਼ਹਿਰ 'ਚ ਹੋਣੇ ਆ। ਇੱਥੋਂ ਸਮਾਪਤ ਹੋ ਗਿਆ ਪ੍ਰੋਗਰਾਮ। ਤੇ ਤਬਲਾ ਵਾਦਨ ਦਾ ਤਬਲਾ ਵਾਦਨ ਦਾ ਇੱਕ ਰਿਕਾਰਡ ਕਾਇਮ ਕਰਨਾ ਸੀ, ਪਤਾ ਨਹੀਂ ਹੋ ਗਿਆ ਕਿ ਨਹੀਂ ਹੋਇਆ। ਪੰਦਰਾਂ ਸੌ ਤਬਲਾ ਵਾਦਕ ਇਕੱਠੇ ਇੱਕ ਰਾਗ ਦਾ ਗਾਇਨ ਕਰਨਗੇ, ਉਹਦੇ ਵਾਸਤੇ ਇਹ ਸਾਰਾ ਆਯੋਜਨ ਕੀਤਾ ਗਿਆ ਸੀ। ਸ਼ਾਇਦ ਉਹ ਕੰਮ ਤਾਂ ਕੰਪਲੀਟ ਹੋ ਗਿਆ, ਵੀ ਰਿਕਾਰਡ 'ਚ ਆ ਗਿਆ ਕਿ ਨਹੀਂ ਆ ਗਿਆ ਉਹ ਨਹੀਂ ਪਤਾ ਆਪਾਂ ਨੂੰ ਅਜੇ। ਵਧੀਆ ਧੁੱਪ ਤਿੱਖੀ ਹੈ ਪੂਰੀ, ਗਰਮੀ ਮਹਿਸੂਸ ਕਰਾ ਰਹੀ ਹੈ ਤੇ ਬਾਹਾਂ ਮਾੜੀਆਂ ਟੰਗੀਆਂ ਕੋਟੀ ਦੀਆਂ, ਊਂ ਛਾਵੇਂ ਠੀਕ ਲੱਗਦਾ। ਧੁੰਦ ਆਲੇ ਦੁਆਲੇ ਹੈਗੀ ਹੈ। ਇਹ ਕਿਲ੍ਹਾ ਉੱਚਾ ਵਾਲਾ ਆਲੇ ਦੁਆਲੇ ਤੋਂ, ਤੇ ਉਚਾਈ ਤੇ ਆਪਣੇ ਵੀ ਧੁੰਦ ਘੱਟ ਹੁੰਦੀ, ਥੱਲੇ ਨੀਵੇਂ ਥਾਵਾਂ ਤੇ ਵੱਧ ਹੁੰਦੀ ਹੈ। ਚਲੋ ਚੱਲੀਏ ਹੁਣ, ਛਕੀਏ ਕੋਈ ਫੁਲਕਾ ਪਾਣੀ।